ਨਹੀਂ, ਕਿਸਾਨੀ ਇੱਕ ਪੇਸ਼ੇ ਦਾ ਨਾਂ ਹੈ। ਜਾਵੇ ਤਾਂ ਇਹਨੂੰ ਆਪਾਂ ਇੱਕ ਹਰੇ ਇਨਕਲਾਬ ਨਾਲ ਵੀ ਜੋੜ ਕੇ ਵੇਖ ਸਕਦੇ ਹਾਂ। ਦੇਸ਼ ਦੀ ਜੇ ਅਣਖ ਗੈਰਤ ਨੂੰ ਬਚਾਉਣਾ ਹੈ ਤਾਂ ਜਾਂ ਖਤਮ ਹੋ ਜਾਓ ਜਾਂ ਅੰਨ ਵਧੇਰੇ ਪੈਦਾ ਕਰੋ। ਉਸ ਸਮੇਂ ਪੰਜਾਬ ਦਾ ਕਿਸਾਨ ਅਨਾਜ ਦੇ ਉਤਪਾਦਨ ਵਾਸਤੇ ਲੱਕ ਬੰਨ੍ਹ ਕੇ ਅੱਗੇ ਆਇਆ।
ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Punjabtvnews ਦੇ ਨਾਲ, ਮੈਂ ਮਨਿੰਦਰ ਸਿੰਘ ਸਿੱਧੂ। ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਕੁਝ ਗੱਲਬਾਤ ਕਰਾਂਗੇ ਕਿਸਾਨੀ ਮਸਲਿਆਂ ਨੂੰ ਲੈ ਕੇ ਤੇ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਗੁਰਦਰਸ਼ਨ ਸਿੰਘ ਲੁੱਦੜ। ਆਓ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਲੁੱਦੜ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਕਿਸਾਨੀ ਬਾਰੇ ਦੱਸੋ, ਕਿਸਾਨੀ ਕੀ ਹੈ? ਕਿਸਾਨੀ ਨੂੰ ਇੱਕ ਜਾਤ ਨਾਲ ਜੋੜਿਆ ਜਾਂਦਾ, ਕਿਸਾਨੀ ਕੀ ਹੈ?
ਨਹੀਂ, ਕਿਸਾਨੀ ਇੱਕ ਪੇਸ਼ੇ ਦਾ ਨਾਂ ਹੈ। ਜਿਹੜੀ ਕਿਸਾਨੀ ਦੀ ਪਰਿਭਾਸ਼ਾ ਹੈ ਉਹ ਖੇਤੀ ਕਾਸ਼ਤ ਦੇ ਨਾਲ ਹੈ। ਕੋਈ ਵੀ ਜਾਤ ਨਾਲ ਸੰਬੰਧਿਤ ਆ, ਜਾਤੀ ਨਾਲ ਸੰਬੰਧਿਤ ਹੈ, ਜੇ ਉਹਦਾ ਪੇਸ਼ਾ ਖੇਤੀਬਾੜੀ ਆ ਤਾਂ ਉਹਨੂੰ ਕਿਸਾਨ ਹੀ ਕਹਿਣਾ ਬਣਦਾ। ਹਾਂ, ਕਿਸਾਨ ਹੀ ਹੈ ਉਹ।
ਕਿਸਾਨੀ ਨੂੰ ਬੜੀਆਂ ਸਮੱਸਿਆਵਾਂ ਆ ਰਹੀਆਂ। ਗੱਲ ਕਰੀਏ ਹੁਣ ਚੱਲ ਰਹੀਆਂ ਸਮੱਸਿਆਵਾਂ ਦੀ ਤਾਂ ਪਹਿਲਾਂ ਝੋਨੇ ਦੀ ਲਵਾਈ, ਉਦੋਂ ਪਾਣੀ ਦੀ ਸਮੱਸਿਆ ਆ ਜਾਂਦੀ ਹੈ, ਫਿਰ ਕਟਾਈ ਵੇਲੇ ਜਿਹੜੀ ਇਹਦੀ ਸੇਲ ਕਰਨ ਦੀ ਸਮੱਸਿਆ ਆ ਜਾਂਦੀ ਹੈ। ਹੁਣ ਪਰਾਲੀ ਨੂੰ ਲੈ ਕੇ ਕਿਸਾਨਾਂ ਨੂੰ ਬੜੀ ਵੱਡੀ ਸਮੱਸਿਆ ਆ ਰਹੀ ਹੈ। ਇਹ ਸਾਡੀ ਫਸਲ ਨਹੀਂ ਹੈਗੀ ਲੁੱਦੜ ਸਾਹਿਬ, ਇਹ ਸਾਡੇ ਤੇ ਕਿਵੇਂ ਆਈ, ਕਿਵੇਂ ਸਾਨੂੰ ਆਪਦੇ ਕਨੀ ਲੈਣੀ ਪਈ ਫਸਲ? ਇਹ ਕਿੱਥੋਂ ਆਈਆਂ, ਕਿੱਥੋਂ ਸਟਾਰਟਿੰਗ ਹੁੰਦੀ ਹੈ?
ਇਹਦਾ ਜੀ ਜੇ ਦੇਖਿਆ ਜਾਵੇ ਤਾਂ ਇਹਨੂੰ ਆਪਾਂ ਇੱਕ ਹਰੇ ਇਨਕਲਾਬ ਨਾਲ ਵੀ ਜੋੜ ਕੇ ਵੇਖ ਸਕਦੇ ਹਾਂ। ਸੰਨ 47 ਤੋਂ ਬਾਅਦ ਦੇਸ਼ ਨੂੰ ਵੱਡੇ ਅਨਾਜ ਸੰਕਟ ਦਾ ਸਾਹਮਣਾ ਕਰਨਾ ਪਿਆ। ਉਸ ਸਮੇਂ ਹੁਣ ਨਾਲੋਂ ਕਿਤੇ ਘੱਟ ਵਸੋਂ ਆਬਾਦੀ ਸੀ ਦੇਸ਼ ਦੀ, ਪਰ ਫਿਰ ਵੀ ਉਹ ਆਬਾਦੀ ਵੀ ਇੱਕ ਅੰਨ ਸੰਕਟ ਨਾਲ ਜੂਝ ਰਹੀ ਸੀ।
ਜੀ।
ਵਿਦੇਸ਼ਾਂ ਤੋਂ ਕਿਤੋਂ ਵੀ ਅਨਾਜ ਨਹੀਂ ਮਿਲਦਾ ਸੀ। ਦੇਸ਼ ਦੇ ਸਵਰਗੀ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਬਹੁਤ ਸਾਰਾ ਕਿਸਾਨਾਂ ਨੂੰ ਪ੍ਰੇਰਿਤ ਕਰਨ ਤੇ ਆਪਦਾ ਫੋਕਸ ਕੀਤਾ, ਜ਼ੋਰ ਲਾਇਆ ਉਹਨਾਂ ਨੇ ਵੀ ਦੇਸ਼ ਦੇ ਵਿੱਚ ਅਨਾਜ ਦਾ ਉਤਪਾਦਨ ਵਧਾਇਆ ਜਾਵੇ।
ਜੀ।
ਉਹਨਾਂ ਨੇ ਇੱਕ ਵਾਰੀ ਇਹ ਵੀ ਕਿਹਾ ਸੀ ਵੀ ਜਾਂ ਤਾਂ ਦੇਸ਼ ਦੀ ਜੇ ਅਣਖ ਗੈਰਤ ਨੂੰ ਬਚਾਉਣਾ ਹੈ ਤਾਂ ਜਾਂ ਖਤਮ ਹੋ ਜਾਓ ਜਾਂ ਅੰਨ ਵਧੇਰੇ ਪੈਦਾ ਕਰੋ।
ਜੀ।
ਅਮਰੀਕਾ ਨਾਲ PL 480 ਜਿਹੜਾ ਸਮਝੌਤਾ ਕੀਤਾ ਸੀ ਅਨਾਜ ਮੰਗਾਉਣ ਦਾ ਬਾਹਰੋਂ, ਉਹ ਜਿੱਥੇ ਬਹੁਤ ਸਾਰਾ ਦੇਸ਼ ਦਾ ਸਿਰ ਝੁਕਾਉਣ ਵਾਲੇ ਉਹਦੇ ਚ ਮੱਦਾਂ ਸੀਗੀਆਂ, ਉਹ ਤੋਂ ਇਲਾਵਾ ਕਣਕ ਮਾੜੀ ਆਉਂਦੀ ਸੀ, ਦੇਸ਼ ਦਾ ਬਹੁਤ ਸਾਰਾ ਸਰਮਾਇਆ ਬਾਹਰ ਜਾਂਦਾ ਸੀ।
ਜੀ। ਜੀ।
ਪਰ ਫਿਰ ਵੀ ਅਨਾਜ ਦੀ ਲੋੜ ਬੜੇ ਮੁਸ਼ਕਲ ਨਾਲ ਪੂਰੀ ਹੁੰਦੀ ਸੀ। ਉਸ ਸਮੇਂ ਪੰਜਾਬ ਦਾ ਕਿਸਾਨ ਅਨਾਜ ਦੇ ਉਤਪਾਦਨ ਵਾਸਤੇ ਲੱਕ ਬੰਨ੍ਹ ਕੇ ਅੱਗੇ ਆਇਆ।
ਜੀ।
ਦੇਸ਼ ਦੇ ਵਿੱਚ ਕਣਕ ਦੀ ਪੈਦਾਵਾਰ ਦੇ ਥੱਲੇ ਬਹੁਤ ਸਾਰਾ ਰਕਬਾ ਹੋਰ ਲਿਆਂਦਾ ਗਿਆ, ਟਿੱਬੇ ਜੰਗਲਾਤ ਪੱਧਰ ਕੀਤੇ ਗਏ। ਤੇ ਜਿੱਥੇ ਰਕਬਾ ਵਧਾਇਆ ਗਿਆ ਉੱਥੇ ਪ੍ਰਤੀ ਏਕੜ ਝਾੜ ਵਧਾਉਣ ਵਾਲੀਆਂ ਕਿਸਮਾਂ ਵੀ ਮੈਕਸੀਕੋ ਤੋਂ ਜਿਹੜੀਆਂ ਲਿਆਂਦੀਆਂ, ਉਹ ਕਿਸਾਨਾਂ ਨੇ ਅਪਣਾਈਆਂ।
ਜੀ।
ਖੇਤੀ ਮਾਹਰਾਂ ਨੇ ਨਵੀਆਂ ਤੋਂ ਨਵੀਆਂ ਕਿਸਮਾਂ ਦਿੱਤੀਆਂ, ਕਿਸਾਨਾਂ ਨੇ ਉਹਨਾਂ ਨੇ ਅਪਣਾਈਆਂ।
ਜੀ।
ਇਹ ਦੋ ਪ੍ਰੋਗਰਾਮ ਸੀਗੇ ਹਰੇ ਇਨਕਲਾਬ ਦੇ।
ਇਹ ਪੈਸਟੀਸਾਈਡ ਦੀ ਸ਼ੁਰੂਆਤ ਵੀ ਉਦੋਂ ਹੁੰਦੀ?
ਹਾਂਜੀ, ਉਦੋਂ ਹੁੰਦੀ ਆ। ਇਹ ਇੱਕ ਸੀਗਾ ਘਣੀ ਖੇਤੀ ਪ੍ਰੋਗਰਾਮ।
ਜੀ।
ਘਣੀ ਖੇਤੀ ਪ੍ਰੋਗਰਾਮ ਦਾ ਮਤਲਬ ਸੀਗਾ ਵੀ ਹਰ ਟਿੱਬਾ, ਹਰ ਜੰਗਲਾਤ ਨੂੰ ਕਰਾਹ ਕੇ ਉਹਨੂੰ ਖੇਤੀ ਥੱਲੇ ਲਿਆਂਦਾ ਜਾਵੇ। ਹਾਂ, ਉਹ ਜੇ ਦੇਖਿਆ ਜਾਵੇ ਤਾਂ ਦੇਸ਼ ਦੀ ਭਾਵੇਂ ਖੁਰਾਕੀ ਲੋੜ ਪੂਰੀ ਕਰਨੀ ਸੀ, ਪਰ ਦੂਜੇ ਪਾਸੇ ਜਿਹੜਾ ਜੰਗਲਾਤ ਖੜਾ ਸੀ ਸਾਡੇ, ਉਹ ਵਾਤਾਵਰਨ ਦਾ ਵੀ ਸਮਤੋਲ ਰੱਖਦਾ ਸੀ।
ਜੀ ਬਿਲਕੁਲ।
ਉਹਨੂੰ ਦਾਅ ਤੇ ਲਾਤਾ। ਤੇ ਫਿਰ ਬਹੁ ਫਸਲਾ ਪ੍ਰੋਗਰਾਮ, ਵੀ ਪਹਿਲਾਂ ਇੱਕ ਫਸਲ ਹੁੰਦੀ ਸੀ, ਫਿਰ ਦੋ ਕਰੋ, ਫਿਰ ਤਿੰਨ ਫਸਲਾਂ ਸਾਲ ਦੇ ਵਿੱਚ ਉਗਾਈਆਂ ਜਾਣ ਲੱਗੀਆਂ। ਪਰ ਉਹਦਾ ਨੁਕਸਾਨ ਇਹ ਹੋਇਆ ਵੀ ਇੱਕ ਫਸਲ ਹੁੰਦੀ ਸੀ, ਫਿਰ ਉਸ ਤੋਂ ਬਾਅਦ ਜ਼ਮੀਨਾਂ ਵਿਹਲੀਆਂ ਪਈਆਂ ਹੁੰਦੀਆਂ ਸੀ। ਬਹੁਤ ਸਾਰੇ ਕਿਸਾਨ ਸੀ ਜਿਹੜੀਆਂ ਥੋੜ੍ਹੀਆਂ ਜ਼ਮੀਨਾਂ ਵਾਲੇ, ਉਹ ਉਦੋਂ ਮਾਲ ਡੰਗਰ ਤੇ ਉਹ ਨਿਰਭਰ ਹੁੰਦੇ ਸੀ। ਹਾਂਜੀ, ਉਹਨਾਂ ਕੋਲੇ 10-10, 20-20 ਮੱਝਾਂ ਗਾਈਆਂ ਹੁੰਦੀਆਂ ਸੀ, ਉਹ ਚਾਰ ਲਿਆਉਂਦੇ ਸੀ। ਤੇ ਉਹਨਾਂ ਨੂੰ ਜਿਹੜੀ ਪਸ਼ੂ ਧਨ ਦੀ ਆਮਦਨ ਹੁੰਦੀ ਸੀ, ਉਹ ਵੀ ਉਹਨਾਂ ਦਾ ਇੱਕ ਖੱਪਾ ਪੂਰਾ ਕਰਦੀ ਸੀ ਖੇਤੀ ਦਾ। ਹਾਂਜੀ, ਤੇ ਉਦੋਂ ਬਾਅਦ ਜਦੋਂ ਇਹ ਚਰਾਂਦਾਂ ਰਹੀਆਂ ਨਾ, ਤਾਂ ਮਾਲ ਡੰਗਰ ਦਾ ਵੀ ਫਿਰ ਪੱਤਨ ਹੋਣਾ ਸ਼ੁਰੂ ਹੋ ਗਿਆ। ਹਾਂਜੀ, ਹੁਣ ਭੇਡਾਂ ਬੱਕਰੀਆਂ ਦੇ ਪਿੰਡਾਂ ਦੇ ਵਿੱਚ ਬੜੇ ਵੱਡੇ ਵੱਡੇ ਇੱਜੜ ਹੁੰਦੇ ਸੀ। ਉਹ ਨਾਲੇ ਤਾਂ ਜਿਹੜੀਆਂ ਜ਼ਮੀਨਾਂ ਵਿਹਲੀਆਂ ਪਈਆਂ ਹੁੰਦੀਆਂ ਸੀ, ਉਹਦੇ 'ਚ ਪਸ਼ੂਆਂ ਦੇ ਗੋਬਰ ਪਿਸ਼ਾਬ ਦਾ ਉਹ ਰੇਹ ਪੈ ਜਾਂਦੀ ਸੀ। ਹਾਂਜੀ, ਜਿਹੜੀਆਂ ਰਸਾਇਣਿਕ ਖਾਦਾਂ ਸੀ ਤਾਂ ਇਹਦੀ ਲਾਗਤ ਘੱਟ ਸੀਗੀ। ਹਾਂਜੀ, ਤੇ ਇਸ ਤੋਂ ਇਲਾਵਾ ਇੱਕ ਪਹਿਲਾਂ 2003 ਤੱਕ ਰਹੀ ਆ, ਇਹ ਪੀਲੀ ਕਾਪੀ ਦੇ ਉੱਤੇ ਗਰੀਬ ਮੱਝ ਲੈ ਲੈਂਦੇ ਸੀ, ਉਹਨਾਂ ਨੂੰ ਸੀ, ਹਾਂ, 50% ਸਬਸਿਡੀ ਸੀ। ਉਦੋਂ ਬਾਅਦ ਵੱਡੇ ਡੇਅਰੀ ਫਾਰਮਰਾਂ ਵਾਸਤੇ ਕਰਤੀਆਂ ਸਬਸਿਡੀਆਂ, ਉਹ ਜਿਹੜੇ ਛੋਟੇ ਕਿਸਾਨ ਸੀ ਉਹਨਾਂ ਵਾਸਤੇ ਰਹੀਆਂ ਨਹੀਂ।
ਖਤਮ ਕਰ।
ਹਾਂਜੀ, ਉਹਦਾ ਕਰਕੇ ਵੀ ਇਹ ਪਸ਼ੂ ਪਾਲਣ ਦਾ ਧੰਦਾ ਘਟਦਾ ਗਿਆ। ਫਸਲਾਂ ਦੀਆਂ ਜਿਹੜੀਆਂ ਰਸਾਇਣਿਕ ਖਾਦਾਂ ਸੀ, ਇਹਨਾਂ ਦੀ ਲਾਗਤ ਦਾ ਕੋਈ ਟਿਕਾਣਾ ਨਹੀਂ ਰਿਹਾ। ਇਸੇ ਕਰਕੇ ਹੁਣ ਆਹ ਨਵਾਂ ਖਾਦ ਸੰਕਟ ਪੈਦਾ ਹੋਇਆ।
ਜੀ ਬਿਲਕੁਲ।
ਹਾਂਜੀ, ਹੁਣ ਡੀਏਪੀ ਖਾਦ ਲੈਣ ਵਾਸਤੇ ਕਿਸਾਨਾਂ ਨੂੰ ਲੈਣਾਂ 'ਚ ਲੱਗਣਾ।
ਉਹ ਨਾਲ
ਹਾਂ ਬਿਲਕੁਲ। ਹਾਂਜੀ, ਉਹਨੂੰ ਉਹਦੇ ਨਾਲ ਕੋਈ ਨੈਨੋ ਖਾਦ ਚਲਾਤੀ ਆ ਵੀ ਉਹ ਲਓ, ਯੂਰੀਏ ਨੂੰ ਸ਼ਰਤ ਕਰਤੀ ਵੀ ਤਿੰਨ ਗੱਟੇ ਉਹਦੇ ਤੇ ਇੱਕ ਸ਼ੀਸ਼ੀ ਉਹਦੀ ਨੈਨੋ ਦੀ।
ਸਮਾਨ ਵੀ ਦਿੱਤਾ।
ਉਹ ਹੁਣ ਕਿਸਾਨਾਂ ਦੀ ਨੇ ਉਹ ਲਾਗਤ ਤਾਂ ਵਧ ਗਈ ਉਹਨਾਂ ਦੀ, ਤੇ ਉਹਨਾਂ ਦੀ ਪੂਰਤੀ ਹੋ ਨਹੀਂ ਰਹੀ।
ਹੋ ਨਹੀਂ ਰਹੀ।
ਹਾਂਜੀ, ਇਹ ਸਾਰਾ ਇਸ ਕਰਕੇ ਹੋਇਆ ਵੀ ਵੱਧ ਉਤਪਾਦਨ ਦੀ ਦੌੜ 'ਚ ਉਹ ਫਿਰ ਇਹਨਾਂ ਲਾਗਤ ਵਾਸਤਾ ਟਿਕਾਣਾ ਨਹੀਂ ਰਿਹਾ, ਜ਼ਮੀਨਾਂ ਜਿਹੜੀਆਂ ਦੀ ਕੁਦਰਤੀ ਉਪਜਾਊ ਸ਼ਕਤੀ ਸੀ ਉਹ ਘਟ ਗਈ ਹੈ। ਹਾਂ, ਇਹਦੇ ਤੋਂ ਇਲਾਵਾ ਜਿਹੜਾ ਪਾਣੀ ਹੈ ਧਰਤੀ ਹੇਠਲਾ, ਉਹ ਦਾਅ ਤੇ ਲੱਗ ਚੁੱਕਿਆ।
ਬਿਲਕੁਲ ਜੀ।
ਹਾਂਜੀ, ਹੁਣ 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦੇਣਾ 2 ਰੁਪਏ ਕਿਲੋ ਦੇ ਹਿਸਾਬ ਨਾਲ, ਤੇ ਉਹ ਕਰਨਾ ਉੱਤਰੀ ਭਾਰਤ ਦੇ ਤੇ ਬਹੁਤਾ ਪੰਜਾਬ ਦੇ ਵਿੱਚੋਂ ਹੀ ਹੈ। ਹਾਂ, ਫਿਰ ਉਹਦਾ ਕਰਕੇ ਕਿਸਾਨਾਂ ਨੂੰ ਜਿਹੜਾ ਇੱਕ ਆਪਦਾ ਜਿਹੜਾ ਭਵਿੱਖ ਦਾਅ ਤੇ ਲਾਤਾ, ਦੂਜੀਆਂ ਫਸਲਾਂ ਇਹਦੇ ਹਾਣ ਦੀਆਂ ਕੋਈ ਪੈਦਾ ਨਹੀਂ ਹੋ ਸਕੀਆਂ, ਕੋਈ ਯਾਦ ਨਹੀਂ ਹੋ ਸਕੀਆਂ।
ਜੀ ਬਿਲਕੁਲ।
ਹਾਂਜੀ, ਕਿ ਕੋਈ ਸਮਾਂ ਇਹੋ ਜਿਹਾ ਹੁੰਦਾ ਸੀ ਪੰਜਾਬ ਦੇ ਵਿੱਚ ਖੇਤੀ ਭਿੰਨਤਾ ਹੁੰਦੀ ਸੀ। ਖੇਤਾਂ ਦੇ ਵਿੱਚ ਜਿਹੜੇ ਪਹਿਲਾਂ ਕਪਾਹ ਪੱਟੀ ਦੇ ਵਿੱਚ ਕਪਾਹ ਮੁੱਖ ਫਸਲ ਸੀ, ਗੰਨਾ ਸੀਗਾ, ਕਿੰਨੀਆਂ ਗੰਨਾ ਮਿੱਲਾਂ ਸੀਗੀਆਂ, ਉਹ ਸਾਰੀਆਂ ਬੰਦ ਹੋ ਗਈਆਂ।
ਬੰਦ ਹੋ ਗਈਆਂ। ਜੀ।
ਤੇ ਉਹ ਪ੍ਰਬੰਧ ਨਾ ਹੋਣ ਕਰਕੇ ਜਿਹੜੀ ਫਸਲੀ ਭਿੰਨਤਾ ਸੀ ਉਹ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਗਈ।
ਫੇਲ ਹੋ ਗਈ।
ਕਾਟਨ ਫੇਲ ਹੋਈ, ਗੰਨਾ ਫੇਲ ਹੋਇਆ, ਤੇ ਜਿਹੜੀਆਂ ਦਾਲਾਂ ਸੀਗੀਆਂ, ਇੱਕ ਪਾਸੇ ਤਾਂ ਇੱਥੇ ਭਾਅ ਨਹੀਂ ਦਿੱਤਾ ਜਾਂਦਾ।
ਜੀ ਬਿਲਕੁਲ।
ਆ ਸਰੋਂ ਸੂਰਜਮੁਖੀ ਇੱਥੇ ਮੰਡੀਆਂ 'ਚ ਰੁਲ ਗਿਆ, ਖੁੱਲੀ ਮੰਡੀ ਦੇ ਵਿੱਚੋਂ ਇੰਨਾ ਜ਼ਿਆਦਾ ਉਹ ਬਾਹਰੋਂ ਮੰਗਾ ਲਿਆ ਜਾਂਦਾ ਤੇ ਉਹ ਜਿੱਥੇ ਦੇਸ਼ ਦਾ ਸਰਮਾਇਆ ਬਾਹਰ ਜਾ ਰਿਹਾ ਹੈ।
ਜੀ ਬਿਲਕੁਲ।
ਹਾਂਜੀ, ਉੱਥੇ ਉਹਦੀ ਨਾ ਕੋਈ ਮਿਆਰ ਆ, ਨਾ ਉਹਦੀ ਕੋਈ ਕੁਆਲਿਟੀ ਆ। ਪਾਮ ਆਇਲ ਵਗੈਰਾ ਜਿਹੜੇ ਕੋਈ ਇੰਡੋਨੇਸ਼ੀਆ, ਮਲੇਸ਼ੀਆ ਤੋਂ ਜਿੱਥੋਂ ਵੀ ਕਿਤੋਂ ਮੰਗਾਇਆ ਜਾਂਦਾ। ਹਾਂਜੀ, ਉਹ ਸਸਤਾ ਬੇਸ਼ੱਕ ਸਰਕਾਰ ਨੂੰ ਪੈਂਦਾ ਹੋਵੇ, ਪਰ ਜੇ ਉਹੀ ਲਾਗਤ ਖਰਚਾ ਇੱਥੇ ਜਿਹੜਾ ਉਹਦੇ ਤੋਂ ਬਾਹਰੋਂ ਇੰਪੋਰਟ ਕਰਨ ਤੇ ਆਉਂਦਾ ਇਹਨਾਂ ਨੂੰ, ਹਾਂ, ਉਹੀ ਕਿਸਾਨਾਂ ਨੂੰ ਜੇ ਤੇਲ ਬੀਜਾਂ ਦੇ ਭਾਅ ਦੁੱਗਣੇ ਕਰ ਦੇਣ ਤਾਂ ਇਹ ਐਮਐਸਪੀ ਨਾਲੋਂ ਵੱਧ ਇੱਥੋਂ ਆਮਦਨ ਹੋ ਸਕਦੀ ਹੈ।
ਉਹੀ ਇੱਥੇ।
ਹੁਣ ਇੱਕ ਪਾਸੇ ਦੇਸ਼ 75,000 ਕਰੋੜ ਰੁਪਈਆ ਬਾਹਰੋਂ ਤੇਲ ਬੀਜਾਂ ਨੂੰ ਮੰਗਾਉਣ ਤੇ ਖਰਚ ਕਰਦਾ ਤੇ ਦੂਜੇ ਪਾਸੇ ਕਿਸਾਨਾਂ ਨੂੰ ਸਰੋਂ ਸੂਰਜਮੁਖੀ ਦਾ ਭਾਅ ਨਹੀਂ ਦਿੱਤਾ ਜਾਂਦਾ।
ਕਰਦਾ ਜੀ। ਨਹੀਂ ਦਿੱਤਾ ਜਾ ਰਿਹਾ।
ਇਸ ਕਰਕੇ ਇਹ ਇੱਕ ਵੱਡੀ ਕ੍ਰਾਈਸਿਸ ਬਣਿਆ ਹੋਇਆ।
ਇਹ ਕਿੱਥੇ ਜੇ ਆ ਕਿਸਾਨ ਵੀ ਜਿਹੜੀ ਫਸਲ ਵਿਭਿੰਨਤਾ ਵੱਲ ਆਉਣਾ ਨਹੀਂ ਚਾਹੁੰਦੇ ਜਾਂ ਸਰਕਾਰਾਂ ਨਹੀਂ ਲਿਆਉਣਾ ਚਾਹੁੰਦੀਆਂ?
ਨਹੀਂ ਜੀ, ਕਿਸਾਨ ਦੇ ਹਾਲਾਤ ਹੀ ਹੈ ਨਹੀਂਗੇ। ਫਸਲੀ ਵਿਭਿੰਨਤਾ ਵੱਲ ਉਹ ਤਾਂ ਨਹੀਂ ਆ ਰਿਹਾ ਵੀ ਉਹਨਾਂ ਦਾ ਜੇ ਹੁਣ ਸਰੋਂ ਸੂਰਜਮੁਖੀ ਦਾ ਭਾਅ ਦੇਖਦੇ ਆ ਵੀ ਕਦੋਂ ਦਾ 5000 ਰੁਪਏ ਪ੍ਰਤੀ ਕੁਇੰਟਲ ਤੇ ਖੜਾ ਹੈ ਤੇ ਉਹਨਾਂ ਦੇ ਜੇ ਝੋਨਾ ਉਹਨਾਂ ਨੂੰ 50-55 ਹਜ਼ਾਰ ਦਾ ਕਿੱਲੇ 'ਚ ਹੁੰਦਾ ਹੈ ਤੇ ਉਹਦੇ ਝੋਨੇ ਦਾ ਬਦਲ ਵਜੋਂ ਜੇ ਕੋਈ ਉਹ ਹੋਰ ਫਸਲ ਉਹਦੇ ਬਰਾਬਰ ਨਾ ਜਾਊਗੀ, ਹੁਣ ਮੂੰਗੀ ਜੇ 15,000 ਦੀ ਹੋਈ ਤਾਂ ਫਿਰ ਕਿਸਾਨ ਨੂੰ ਇੱਕ ਵੱਡਾ ਖੱਪਾ, ਜਾਂ ਉਹਦਾ ਜਿਹੜਾ ਵਿਭਿੰਨਤਾ ਵਾਲਾ ਤੇ ਝੋਨੇ ਦੀ ਫਸਲ ਦਾ ਵੱਟਰ ਦਾ ਫਰਕ ਹੈ, ਉਹਦਾ ਵਿਚਲਾ ਖੱਪਾ ਸਰਕਾਰ ਪੂਰਾ ਕਰੇ।
ਪੂਰਾ ਕਰੇ।
ਹਾਂ, ਇਹ ਜਿਹੜੀ ਖੇਤੀ ਹੈ ਸਪੋਰਟ ਬਗੈਰ ਨਹੀਂ ਚੱਲ ਸਕਦੀ। ਸਾਰੇ ਦੇਸ਼ਾਂ ਦੇ ਵਿੱਚ ਜਿਹੜਾ ਹੁਣ ਇਹ ਖੁੱਲੀ ਮੰਡੀ ਦੇ ਵਿੱਚ ਭਾਰਤ ਜਿਹਦਾ ਇਹ ਮੈਂਬਰ ਬਣਿਆ ਹੋਇਆ ਹੈ, ਉਹਨਾਂ ਦੇਸ਼ਾਂ ਦੇ ਵਿੱਚ ਸਰਕਾਰਾਂ ਕਿੰਨੀਆਂ ਕਿੰਨੀਆਂ ਸਬਸਿਡੀਆਂ ਦਿੰਦੀਆਂ ਤੇ ਇੱਥੇ ਸਬਸਿਡੀ ਵੀ ਕੋਈ ਨਹੀਂ।
ਇਹ ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਵੀ ਅਸੀਂ ਸਬਸਿਡੀ ਜਿਹੜੀ ਕਿਸਾਨਾਂ ਨੂੰ ਵੱਡੇ ਪੱਧਰ ਤੇ ਦੇ ਰਹੇ ਹਾਂ, ਸੰਦਾਂ ਤੇ, ਟਰੈਕਟਰਾਂ ਤੇ ਜਾਂ ਕਿਸੇ ਵੀ ਚੀਜ਼ ਤੇ ਸਬਸਿਡੀ ਦਿੱਤੀ ਜਾ ਰਹੀ ਹੈ, ਫਿਰ ਉਹ ਲਾਹੇ ਰਹੇ ਨੇ।
ਉਹ ਤਾਂ ਜੀ ਉਹ ਬਿਲਕੁਲ ਨਹੀਂ ਜੀ, ਉਹ ਤਾਂ ਕਿਸਾਨੀ ਨੂੰ ਬਸ ਇੱਕ ਬਹੁਤ ਨਾਮਾਤਰ ਸਹਾਰਾ ਹੈ, ਉਸ ਸਹਾਰੇ ਨਾਲ ਨਹੀਂ ਚੱਲਿਆ ਜਾ ਸਕਦਾ। ਇਹ ਤਾਂ ਪਰ ਏਕੜ ਕਿਸਾਨ ਨੂੰ ਇੱਕ ਸਬਸਿਡੀ ਦਿੱਤੀ ਜਾਵੇ, ਝੋਨੇ ਦੇ ਬਦਲ ਵਜੋਂ ਹੋਰ ਫਸਲਾਂ ਦਿੱਤੀਆਂ ਜਾਣ, ਜਿਹੜਾ ਉਹ ਖੱਪਾ ਉਹ ਸਾਰਾ ਸਰਕਾਰ ਬਰਦਾਸ਼ਤ ਕਰੇ।
ਪੂਰਾ।
ਝੋਨੇ ਦੇ ਬਰਾਬਰ ਦੀ ਆਮਦਨ ਦੀ ਕੋਈ ਫਸਲ ਨੂੰ ਬਣਾਉਣ ਵਾਸਤੇ ਉਹਦਾ ਖੱਪਾ ਸਰਕਾਰ ਦੇਵੇ, ਫਿਰ ਇਹ ਜਾ ਕੇ ਹੋ ਸਕਦਾ। ਹਾਂ, ਉਮੀਦ, ਹਾਂਜੀ।
ਜਿਵੇਂ ਫਰੂਟ ਜਾਂ ਕੋਈ ਹੋਰ ਇਹੋ ਜਿਹੀਆਂ ਚੀਜ਼ਾਂ?
ਹਾਂ, ਬਿਲਕੁਲ ਹੋ ਸਕਦਾ। ਹੁਣ ਜਿਵੇਂ ਪੰਜਾਬ ਦੇ ਵਿੱਚੋਂ ਜਿਹੜੀਆਂ ਹੋਰ ਫਸਲਾਂ ਉਗਾਈਆਂ ਜਾਣ, ਉਹਨਾਂ ਨੂੰ ਬਾਹਰ ਐਕਸਪੋਰਟ ਕੀਤਾ ਜਾਵੇ।
ਜੀ ਬਿਲਕੁਲ।
ਤੇ ਸਭ ਤੋਂ ਜਿਹੜੀ ਜ਼ਰੂਰੀ ਕਿਸਾਨੀ ਦੀ ਅੱਜ ਲੋੜ ਆ, ਕਿਸਾਨੀ ਦੀ ਮੰਗ ਆ, ਬਾਬੇ ਨਾਨਕ ਦਾ ਫਲਸਫਾ ਹੈ, ਉਹਨਾਂ ਦਾ ਜਨਮ ਦਿਹਾੜਾ ਵੀ ਸੰਗਤਾਂ ਮਨਾ ਕੇ ਹਟੀਆਂ, ਪ੍ਰਕਾਸ਼ ਪੁਰਬ।
ਜੀ ਬਿਲਕੁਲ।
ਤੇ ਜੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਤੇ ਇਹ ਬਾਰਡਰ ਹੀ ਖੋਲ੍ਹਿਆ ਜਾਵੇ ਵਣਜ ਵਪਾਰ ਵਾਸਤੇ,
ਵਪਾਰ ਦਾ ਸੌਖਾ ਹੋ ਜਾਣਾ।
ਹਾਂ, ਬਹੁਤ ਬੜਾ ਜਿਹੜੇ ਉੱਤਰੀ ਖਿੱਤੇ ਨੂੰ ਜਿੱਥੇ ਇੱਕ ਵਣਜ ਵਪਾਰ ਸੌਖਾ ਹੋਊਗਾ, ਉੱਥੇ ਸਾਰੇ ਇਸ ਏਸ਼ੀਆ ਉਪ ਮਹਾਂਦੀਪ 'ਚ ਇਹ ਜਿਹੜਾ ਅਮਨ ਸ਼ਾਂਤੀ ਦਾ ਸੰਦੇਸ਼ ਵੀ ਪਹੁੰਚੂਗਾ। ਹਾਂਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਜੀ ਇਹ।
ਕਿਸਾਨ ਹੁਣ ਜਿਹੜੇ ਧਰਨਿਆਂ ਤੇ ਬੈਠੇ ਆ, ਲਗਾਤਾਰ ਬੈਠੇ ਆ, ਜਿਵੇਂ ਹੁਣ ਉਹਨਾਂ ਨੂੰ ਅਵਾਰਾ ਪਸ਼ੂਆਂ ਦੀ ਵੀ ਜਿਹੜੀ ਵੱਡੀ ਮਾਰ ਪੈਣੀ ਆ ਕਣਕ ਤੋਂ ਬਾਅਦ।
ਬਿਲਕੁਲ ਜੀ।
ਉਹ ਗਊ ਟੈਕਸ, ਜਿਹੜਾ ਗਊ ਟੈਕਸ ਅਸੀਂ ਉਹ ਵੀ ਹਰ ਇੱਕ ਇਨਸਾਨ ਹਰ ਇੱਕ ਚੀਜ਼ ਤੇ ਦਿੰਦਾ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਜਾਇਜ਼ ਆ ਵੀ ਇਹ ਟੈਕਸ ਭਰਦੇ ਆ, ਫਿਰ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ ਕਿਉਂ ਨਹੀਂ?
ਹਾਂਜੀ, ਉਹਨਾਂ ਦਾ ਹੱਕ ਬਣਦਾ ਜਿਹੜੇ ਕਿ ਟੈਕਸ ਲੈਂਦੇ ਆ। ਉਹ ਜਿਹੜਾ ਕੋਈ ਟੈਕਸ, ਜਿਹੜੀ ਸਰਕਾਰ ਨੂੰ, ਆਪਣੀ ਸਰਕਾਰ ਟੈਕਸ ਜਦੋਂ ਵਸੂਲ ਕਰਦੀ ਆ ਤਾਂ ਅਵਾਰਾ ਪਸ਼ੂਆਂ ਦੀ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਹੈ।
ਪਰ ਉਹ ਤਾਂ ਕਹਿੰਦੇ ਵੀ ਜਿਹੜੇ ਗਊਸ਼ਾਲਾ ਦੇ ਵਿੱਚ ਅਸੀਂ ਪਸ਼ੂ ਰੱਖਦੇ ਹਾਂ, ਉਹ ਦੁੱਧ ਵਾਲੇ ਹੁੰਦੇ ਆ, ਜਿਹੜੇ ਅਵਾਰਾ ਪਸ਼ੂ ਉਹ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਫਿਰ ਉਹ ਵੀ ਤਾਂ
ਨਹੀਂ ਜੀ, ਸਾਰਾ ਜੋ ਗਊ ਟੈਕਸ ਕਿਹੜਾ ਉੱਥੇ ਕੋਈ ਉਹਨਾਂ ਤੇ ਲਿਆ ਜਾਂਦਾ ਵੀ ਜਿਹੜੇ ਉਹਨਾਂ ਤਾਂ ਇੱਕ ਉੱਕਾ ਪੁੱਕਾ ਲਮਸਮ ਭਰਦੇ ਹੀ ਆ ਕਿਸਾਨ ਤਾਂ, ਉਹ ਫਿਰ ਸਾਰੀ ਜ਼ਿੰਮੇਵਾਰੀ ਸਰਕਾਰ ਨੂੰ ਚੱਕਣੀ ਚਾਹੀਦੀ ਹੈ। ਬਿਲਕੁਲ, ਬਿਲਕੁਲ। ਇਹਦੇ ਤੇ ਇਹਨਾਂ ਨੂੰ ਜਿਹੜੇ ਰਾਖੇ ਆ, ਉਹ ਸਰਕਾਰੀ ਪੱਧਰ ਤੇ ਉਹਨਾਂ ਨੂੰ ਤਨਖਾਹ ਦੇਣੀ ਚਾਹੀਦੀ ਹੈ। ਜਿਹੜੇ ਹਰ ਪਿੰਡ ਦੇ ਵਿੱਚ ਦੋ ਦੋ ਰਾਖੇ ਸਰਕਾਰ ਆਪਦੇ ਪੱਧਰ ਤੇ ਭਰਤੀ ਕਰੇ ਤੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਉਹਨਾਂ ਦੀ ਰਖਵਾਲੀ ਕਰਨ ਤੇ ਕਿਸਾਨ ਆਪਦੀ ਜੇਬ ਚੋਂ ਇੱਕ ਪਾਸੇ ਤਾਂ ਰਖਵਾਲਿਆਂ ਦੀ ਉਹ ਮਿਹਨਤ ਦਿੰਦਾ, ਭਰਪਾਈ ਦਿੰਦਾ ਤੇ ਦੂਜੇ ਪਾਸੇ ਉਹ ਗਊ ਟੈਕਸ ਭਰਦਾ ਹਰ ਬਿੱਲ, ਬਿਜਲੀ ਬਿੱਲਾਂ ਦੇ ਉੱਤੇ ਵੀ, ਹੋਰ ਸਭ ਚੀਜ਼ਾਂ ਦੇ ਉੱਤੇ।
ਤੁਹਾਡਾ ਵੀ ਲੰਮਾ ਤਜਰਬਾ ਹੈ, ਤੁਹਾਡੇ ਤਜਰਬੇ ਦੇ ਮੁਤਾਬਕ ਕਿਹੜੀ ਕਿਹੜੀ ਫਸਲ ਨਾਲ ਜਿਹੜੀ ਕਿਸਾਨੀ ਨੂੰ ਥੋੜ੍ਹਾ ਜਿਹਾ ਸਹਾਰਾ ਲੱਗ ਸਕਦਾ ਜਾਂ ਬਚਾਇਆ ਜਾ ਸਕਦਾ?
ਸਭ ਤੋਂ ਮੁੱਖ ਤਾਂ ਜੀ ਤੇਲ ਬੀਜ ਵਾਲੀਆਂ ਫਸਲਾਂ ਤੇ ਦਾਲਾਂ, ਇਹ ਨਾ ਤਾਂ ਬਾਹਰੋਂ ਮੰਗਾਉਣੀਆਂ ਪੈਣ ਤੇ ਨਾਲੇ ਉਹ ਕਿਸਾਨ ਨੂੰ ਇੱਥੇ ਬਦਲ ਮਿਲ ਜੇ। ਇਹਦੇ ਨਾਲ ਧਰਤੀ ਹੇਠਲਾ ਜਿਹੜਾ ਪਾਣੀ ਹੈ ਉਹ ਥੱਲੇ ਜਾਣ ਤੋਂ ਬਚਾਇਆ ਜਾਵੇ। ਜਿਵੇਂ ਹੁਣ ਆਪਣੇ ਦੂਜੇ ਬਹੁਤ ਨਾਮਵਰ ਖੇਤੀ ਵਿਗਿਆਨੀ ਨੇ, ਇਕਨੋਮਿਸਟ ਨੇ, ਅਰਥ ਸ਼ਾਸਤਰੀ ਨੇ, ਸਰਦਾਰਾ ਸਿੰਘ ਜੌਹਲ ਜੀ, ਉਹਨਾਂ ਨੇ ਵੀ ਬੜੇ ਸੁਝਾਅ ਦਿੱਤੇ ਆ ਵੀ ਇਹ ਜੇ ਬਹੁਤਾ ਚਿਰ ਝੋਨਾ ਨਹੀਂ ਚੱਲਣਾ ਪੰਜਾਬ ਦੇ ਵਿੱਚ, ਇਹ ਜਿੱਥੇ ਆਉਣ ਵਾਲੇ ਟਾਈਮ 'ਚ ਪੰਜਾਬ ਬੰਜਰ ਹੋ ਜਾਊਗਾ ਤੇ ਉਦੂੰ ਬਾਅਦ ਇਹ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਆਪਾਂ ਨੂੰ ਹਾਂਜੀ, ਉਹ ਲਾਹਨਤਾਂ ਪਾਊਗੀ ਤੇ ਸਰਕਾਰ ਨੂੰ ਵੀ ਪਾਊਗੀ।
ਸੋਕੇ ਮੇਰਾ ਲਾਸਟ ਹੀ ਸਵਾਲ ਹੈ, ਇੱਕ ਹੋਰ ਬੜੀ ਮੰਗ ਉੱਠਦੀ ਹੈ ਕਿਸਾਨਾਂ ਵੱਲੋਂ ਵੀ ਜਾਂ ਆਮ ਲੋਕਾਂ ਵੱਲੋਂ ਵੀ, ਕਹਿੰਦੇ ਖਸਖਸ ਦੀ ਖੇਤੀ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ, ਨਾਲੇ ਤਾਂ ਉਹਦੇ ਨਾਲ ਜਿਹੜਾ ਕਿ ਨਸ਼ੇ ਨੂੰ ਠੱਲ੍ਹ ਪੈਣੀ ਤੇ ਨਾਲੇ ਕਿਸਾਨੀ ਬਚ ਸਕਦੀ ਹੈ। ਤੁਹਾਡੇ ਹਿਸਾਬ ਨਾਲ
ਇਹ ਜੀ, ਇਹਦੇ ਉੱਤੇ ਵੱਡੀ ਡਿਬੇਟ ਹੋਣ ਦੀ ਲੋੜ ਹੈ। ਇਹ ਬੜਾ ਇੱਕ ਗੰਭੀਰ ਮੁੱਦਾ ਹੈ। ਇਹਦੇ ਬਹੁਪੱਖੀ ਕਾਰਨਾਂ ਦੀ ਤੇ ਬਹਿਸ ਕਰਕੇ ਉਹਦੇ ਕਿਸੇ ਸਿੱਟੇ ਤੇ ਪਹੁੰਚਿਆ ਜਾਣਾ ਚਾਹੀਦਾ। ਇਹਨੂੰ ਜਾਂ ਰੱਦ ਕਰਨਾ ਜਾਂ ਇਹਨੂੰ ਇਹਦੇ ਬਾਰੇ ਸਹਿਮਤ ਹੋਣਾ, ਉਹ ਹਜੇ ਇਹਦੇ ਤੇ ਵਿਦਵਾਨਾਂ ਦੀ ਪੂਰੀ ਵਿਚਾਰ ਗੋਸ਼ਟੀ, ਸੰਮੇਲਨ ਹੋਣੇ ਚਾਹੀਦੇ ਆ।
ਬਣਾਉਣਾ,
ਉੱਥੇ ਫਿਰ ਜਿਹੜੀ ਇਹ ਮਾਹਰ ਬੰਦੇ ਕੋਈ ਮਤਾ ਪਾਸ ਕਰਨ, ਹਾਂ, ਵੀ ਜੇ ਹੋਵੇ ਤਾਂ ਕਿਸ ਹੱਦ ਤੱਕ ਹੋਵੇ। ਹਾਂ, ਬਿਲਕੁਲ।
ਸੋ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸਾਹਿਬ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।